Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਮਾਰਨਿੰਗ ਤੋਂ ਹੀ ਜਿਹੜਾ ਵਲੌਗ ਆ ਉਹ ਸ਼ੁਰੂ ਕਰ ਲਿਆ। ਹੁਣ ਤੁਸੀਂ ਕਹੋਗੇ ਮਾਰਨਿੰਗ ਦੇ ਵਿੱਚ ਹੀ ਮੈਂ ਤੜਕਾ ਲਾ ਰਹੀ ਹਾਂ। ਹਾਂਜੀ ਹਾਂ, ਇਹ ਟਾਈਮ ਮਾਰਨਿੰਗ ਦਾ ਆ। ਮਾਰਨਿੰਗ ਦੇ 6 ਵਜੇ ਹੋਏ ਸੀ ਤੇ ਮੈਂ ਪਿਛਲੇ ਪਹਿਲੇ ਮੇਰੇ ਖਿਆਲ ਨਾਲ ਇਸ ਤੋਂ ਪਹਿਲਾਂ ਦੂਜਾ ਪਤਾ ਨਹੀਂ ਪਹਿਲਾ ਵਲੌਗ ਆ, ਇਸ ਤੋਂ ਪਹਿਲਾਂ ਵਾਲਾ ਜਿਹੜਾ ਮੈਂ ਅੱਜ ਐਡੀਟਿੰਗ ਕਰਦੀ ਹਾਂ, ਵੀ ਉਹਦੇ ਵਿੱਚ ਮੈਂ ਕਿਹਾ ਸੀਗਾ ਨਾ ਮੇਰੇ ਤੋਂ ਸਵੇਰੇ ਸਵੇਰੇ ਨਹੀਂ ਉੱਠਿਆ ਜਾਂਦਾ। ਤੇ ਮੈਂ ਹੁਣ ਸਵੇਰੇ ਸਵੇਰੇ ਉੱਠਣ ਦਾ ਇੱਕ ਤਰੀਕਾ ਲੱਭ ਲਿਆ ਹੈ ਨਾ, ਵੀ ਮੈਂ ਕਿਵੇਂ ਉੱਠਣਾ ਆ ਹੈ ਨਾ। ਤੇ ਰਾਤ ਨੂੰ ਮੈਂ ਤੜਕਾ ਨਹੀਂ ਲਾਇਆ, ਰਾਤ ਅਸੀਂ ਬਣਾ ਕੇ ਖਾ ਲਏ ਸੀਗੇ ਮਟਰ ਪੁਲਾਓ ਹੈ ਨਾ। ਤੇ ਫਿਰ ਮੈਂ ਸੋਚਿਆ ਵੀ ਜਿਹੜਾ ਮਟਰ ਪਨੀਰ ਆਲੂ ਮਟਰਾਂ ਦਾ ਤੜਕਾ ਆ ਉਹ ਆਪਾਂ ਸਵੇਰੇ ਲਾਵਾਂਗੇ ਹੈ ਨਾ, ਵੀ ਰਾਤ ਨੂੰ ਫਿਰ ਕਿਸੇ ਨੇ ਖਾਣੀ ਤਾਂ ਹੈ ਨਹੀਂ ਸੀਗੀ। ਮੈਂ ਸੋਚਿਆ ਵੀ ਨਾਲੇ ਲਾਹੇ ਨਾ ਸਵੇਰੇ ਉੱਠਿਆ ਜਾਊ, ਵੀ ਮੈਂ ਬਣਾਉਣੀ ਆ ਸਬਜ਼ੀ ਹੈ ਨਾ। ਇੱਕ ਮਨ ਦੇ ਵਿੱਚ ਇਹ ਰਹਿੰਦਾ ਨਾ, ਘੰਟੀ ਜਿਹੀ ਵੱਜਦੀ, ਮੇਰਾ ਕੰਮ ਰਹਿੰਦਾ ਕੰਮ ਰਹਿੰਦਾ ਹੈ ਨਾ। ਤੇ ਫਿਰ ਮੈਂ ਟਾਈਮ ਨਾਲ ਉੱਠ ਖੜੀ ਸੀਗੀ ਤੇ ਮੈਂ ਇੱਥੇ ਚਾਹ ਵੀ ਬਣਾ ਲਈ ਸੀਗੀ। ਤੇ ਚਾਹ ਸ਼ਾਇਦ ਰੱਖੀ ਹੋਈ ਸੀ ਇੰਡਕਸ਼ਨ 'ਤੇ, ਚਾਹ ਨੂੰ ਉਬਾਲੀ ਨਹੀਂ ਸੀ ਆਈ। ਤੇ ਫਿਰ ਮੈਂ ਸੋਚਿਆ ਵੀ ਉਨੀ ਦੇਰ ਮੈਂ ਤੜਕਾ ਧਰ ਲਵਾਂ ਹੈ ਨਾ, ਵੀ ਲੇਟ ਬਣਾ ਹੋ ਜਾਵੇ। ਫਿਰ ਮਨ ਨੂੰ ਇਹ ਵੀ ਸੀਗਾ ਵੀ ਕੰਮ ਨਾ ਲੇਟ ਹੋ ਜਾਵੇ ਹੈ ਨਾ, ਵੀ ਕਿਤੇ ਸਬਜ਼ੀ ਰਿੱਝੇ ਹੀ ਨਾ, ਉੱਧਰੋਂ ਬੱਚਿਆਂ ਨੇ ਸਕੂਲ ਵੀ ਜਾਣਾ ਹੈ ਨਾ। ਤੇ ਫਿਰ ਮੈਂ ਨਾਲ ਦੀ ਨਾਲ ਤੜਕਾ ਲਾਉਣ ਲੱਗੀ ਸੀਗੀ। ਤੇ ਤੜਕਾ ਜਿਵੇਂ ਤੁਸੀਂ ਦੇਖ ਹੀ ਲਿਆ ਬਹੁਤ ਸੋਹਣਾ ਭੁੱਜ ਗਿਆ ਵਧੀਆ ਹੈ ਨਾ। ਤੇ ਲਓ ਜੀ, ਹੁਣ ਤੜਕਾ ਭੁੱਜ ਗਿਆ, ਆਪਾਂ ਉਹਦੇ ਵਿੱਚ ਪਾ ਲਏ ਆਪਣੇ ਮਸਾਲੇ ਜਿਹੜੇ ਆਪਾਂ ਨੂੰ ਲੋੜ ਅਨੁਸਾਰ, ਜਿੰਨਾ ਕੁ ਲੂਣ ਮਿਰਚ, ਬਸ ਸਿੰਪਲ ਜਿਹਾ ਤੜਕਾ ਲਾਉਂਦੇ ਹੁੰਦੇ ਹਾਂ, ਜ਼ਿਆਦਾ ਇਹ ਨਹੀਂ ਹੈਗਾ ਵੀ ਜ਼ਿਆਦਾ ਤਾਮਝਾਮ ਵਾਲੇ ਤੜਕੇ ਨਹੀਂ ਲਾਈਦੇ। ਤੁਹਾਨੂੰ ਪਤਾ ਹੀ ਆ, ਮੇਰੇ ਖਿਆਲ ਨਾਲ ਹਰੇਕ ਘਰ ਦੇ ਵਿੱਚ ਨਾਰਮਲ ਤੜਕਾ ਇੱਦਾਂ ਹੀ ਲੱਗਦਾ ਆ।
ਲਓ ਜੀ, ਦਾਲ ਗਈ ਆਪਣੀ ਬਣ, ਗਦ ਗਦ ਕਰਕੇ ਰਿੱਝੀ ਜਾਂਦੀ ਹੈ। ਤੇ ਉਹਨੂੰ ਨਾ ਦੇਖਿਓ ਤੇਲ ਨੂੰ, ਉਹ ਰੱਖਿਆ ਹੋਇਆ ਇੱਥੇ ਗਰਮ ਕਰਕੇ ਲਾਉਣ ਨੂੰ ਵਾਲਾਂ ਦੇ ਵਿੱਚ, ਕੌਲੀ ਵਿੱਚ ਕੱਢ ਕੇ ਗਰਮ ਕਰ ਲਈਦਾ। ਤੇ ਹੁਣ ਆਪਾਂ ਇੰਡਕਸ਼ਨ ਕਰ ਦਿੰਦੇ ਹਾਂ ਬੰਦ। ਸਬਜ਼ੀ ਤਕਰੀਬਨ ਤਕਰੀਬਨ ਆਪਣੀ ਆਲੂ ਮਟਰ ਦੀ ਬਹੁਤ ਸੋਹਣੀ ਬਣ ਗਈ, ਰਿੱਝ ਗਈ। ਤੇ ਢੱਕ ਦਿੰਦੇ ਆ, ਇੰਡਕਸ਼ਨ ਕਰ ਦਿੰਦੇ ਆ ਆਪਾਂ ਆਫ। ਲਓ ਜੀ,
ਲਓ ਜੀ, ਟਾਈਮ ਹੋ ਗਿਆ ਮਾਰਨਿੰਗ ਦੇ 7:45। ਤੁਹਾਨੂੰ ਬਾਹਰਲਾ ਵੀ ਮੌਸਮ ਦਿਖਾ ਦਿੰਨੇ ਆ। ਲਓ ਜੀ, ਅੱਜ ਕੋਈ ਧੁੰਦ ਨਹੀਂ, ਜ਼ਿਆਦੇ ਬਾਹਲੀ ਹਵਾ ਨਹੀਂ ਹੈਗੀ, ਤਾਂ ਹੈਗੀ ਥੋੜੀ ਜਿਹੀ ਹਵਾ।
ਲਾਈਟ ਚੱਲਦੀ ਹੈ ਲਾਈਟ।
ਇਹ ਕੰਪਨੀ ਨੇ ਲਾਈ ਆ ਤਾਂ ਚਲਾਈ ਆ। ਤੇ ਪਰੀ ਪੀ ਰਹੀ ਆ ਪਾਣੀ। ਪਰੀ ਗੁੱਡ ਮਾਰਨਿੰਗ ਬੋਲਦੇ। ਗੋਹਾ ਹਲੇ ਆਪਾਂ ਚੱਕਣਾ, 7:45 ਹੋ ਗਏ ਹੁਣ ਚੱਕਦੇ। ਤੇ ਅੱਜ ਬੱਦਲਵਾਈ ਇਦਾਂ ਦੀ ਬਣੀ ਹੋਈ ਆ, ਇਦਾਂ ਦੀ ਬੱਦਲਵਾਈ ਆ। ਬਾਹਰਲਾ ਮੌਸਮ ਤੁਹਾਨੂੰ ਦਿਖਾ ਦਿੰਨੇ ਆ। ਲੋ, ਸਵੇਰੇ ਸਵੇਰੇ ਬਾਹਰ ਬਹੁਤ ਵਧੀਆ ਲੱਗਦਾ, ਗ੍ਰੀਨਰੀ। ਤੋਤੇ ਫਿਰਦੇ ਆ ਤੋਤੇ। ਵਧੀਆ ਮੌਸਮ ਅੱਜ, ਧੁੱਪ ਵਧੀਆ ਲੱਗੂਗੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਉਹ ਤੁਸੀਂ ਠੀਕ ਠਾਕ ਹੋਵੋਗੇ?
ਹਾਂ, ਅਸੀਂ ਤਾਂ ਠੀਕ ਆ, ਤੁਸੀਂ ਦੱਸਿਆ ਕਰੋ ਆਪਦਾ ਕਿ ਅਸੀਂ ਠੀਕ ਆ।
ਅਸੀਂ ਠੀਕ ਹਾਂ ਜੀ।
ਹਾਂ।
ਹੋਰ ਕੀ?
ਹੋਰ ਕੀ?
ਠੰਡ ਘਟ ਗਈ।
ਨਹੀਂ, ਤੁਹਾਨੂੰ ਤਾਂ ਹਾਲੇ ਵੀ ਲੱਗਦੀ ਆ। ਇਹ ਮੋਢੇ ਜੇ ਨਹੀਂ ਸੀ ਸੀ ਕਰੀ ਜਾਈਦੇ ਹੁੰਦੇ, ਸੁੰਗੜ ਕੇ ਨਹੀਂ ਰਹੀਦਾ ਹੁੰਦਾ।
ਨਾ।
ਹਾਂ, ਸੀਨਾ ਤਾਣ ਕੇ, ਸੀਨਾ ਤਾਣ ਕੇ ਰਹੀਦਾ, ਸੀਨਾ ਤਾਣ ਕੇ ਰਹੀਦਾ, ਕਿਉਂਕਿ ਹਰੇਕ ਚੀਜ਼ ਦਾ ਕੰਮ ਹੁੰਦਾ ਡਰਾਉਣਾ, ਆਪਾਂ ਡਰਨਾ ਥੋੜੀ ਆ। ਗਰਮੀ ਗਰਮੀ ਹੋਵੇ, ਸਰਦੀ ਹੋਵੇ, ਹਨਾ, ਹਰੇਕ ਚੀਜ਼ ਦਾ ਕੰਮ ਆ ਤੁਹਾਨੂੰ ਡਰਾਉਣਾ, ਤੁਸੀਂ ਡਰਨਾ ਥੋੜੀ ਆ।
ਡਰਾਉਣਾ। ਅਸੀਂ ਥੋੜਾ ਡਰਦੇ ਹਾਂ।
ਆ ਡਰਦੇ ਹੀ ਹੋ, ਸੁੰਗੜਦੇ ਹੋ ਜਾਂ ਠੰਡ ਸਾਹਮਣੇ ਮੋਢੇ 'ਜੇ ਤਾਂ ਨੂੰ ਕਾਹਤੇ ਚੱਕਦੇ ਹੋ?
ਲੈ,
ਫੇਰ ਕਹੋਗੇ ਸਵੇਰੇ ਸਵੇਰੇ ਕਲਾਸ ਲੱਗ ਗਈ।
ਚੱਲ ਇਹ ਤਾਂ ਚੱਲੀ ਜਾਣਾ ਕਲਾਸਾਂ ਕਲੂਸਾਂ ਤਾਂ ਚੱਲਦੀਆਂ।
ਕਲਾਸਾਂ ਕਲੂਸਾਂ ਤਾਂ ਲੱਗੀ ਰਹਿੰਦੀਆਂ ਨੇ। ਚਲੋ ਮੈਂ ਗੋਹਾ ਭਰੋ, ਮੈਂ ਆਈ।
ਤੇ ਲਓ ਜੀ, ਇੱਥੇ ਟਾਈਮ ਹੈਗਾ ਸੀਗਾ ਮੇਰੇ ਖਿਆਲ ਨਾਲ 9:30 9:45 ਦਾ ਟਾਈਮ ਹੋਣਾ, ਉਸ ਤੋਂ ਵੀ ਸ਼ਾਇਦ ਉੱਪਰ ਦਾ ਹੋਊਗਾ, 10 ਵੱਜ ਗਏ ਹੋਣੇ ਆ। ਤੇ ਜੇ ਯਾਰ ਸਕੂਲੇ ਚਲੇ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਇੱਥੇ ਡਸਟਿੰਗ ਕਰਨ। ਤੇ ਬੈੱਡ ਸ਼ੀਟ ਵੀ ਅੱਜ ਆਪਾਂ ਚੇਂਜ ਕਰਾਂਗੇ, ਕੱਪੜੇ ਧੋਣੇ ਆ, ਨਾਲ ਬੈੱਡ ਸ਼ੀਟ ਵੀ ਧੋਵਾਂਗੇ, ਡਸਟਿੰਗ ਕਰ ਦਿੰਦੇ ਆ ਚੰਗੀ ਤਰ੍ਹਾਂ। ਤੇ ਰੋਟੀ ਅਸੀਂ ਬਣਾ ਲਈ ਸੀ, ਸ਼ਾਇਦ ਖਾ ਵੀ ਲਈ ਸੀ। ਹਾਂਜੀ, ਇਹ 2 ਦਿਨ ਪਹਿਲਾਂ ਦਾ ਵਲੌਗ ਆ ਤੇ ਥੋੜ੍ਹਾ ਜਿਹਾ ਲੇਟ ਹੋ ਗਿਆ ਵਲੌਗ ਆਉਣ ਤੱਕ, ਤੇ ਉਹਦੇ ਕਰਕੇ ਹੋ ਗਿਆ। ਤੇ ਮੈਨੂੰ ਹੁਣ ਕੁਛ ਯਾਦ ਵੀ ਨਹੀਂ ਵੀ ਕਿਹੜਾ ਕੰਮ ਕਦੋਂ ਕੀਤਾ ਸੀਗਾ, ਹੈ ਨਾ। ਕਈ ਵਾਰੀ ਦਿਮਾਗ ਦੇ ਵਿੱਚੋਂ ਭੁੱਲ ਜਾਂਦਾ ਵੀ ਡੇਲੀ ਰੂਟੀਨ ਤਾਂ ਇਹੀ ਆ ਵੀ ਜੁਝਾਰ ਦੇ ਸਕੂਲ ਗਏ ਤੀ ਆਪਾਂ, ਹੈ ਨਾ, ਜਿੰਨਾ ਵੀ ਮਤਲਬ ਇੱਦਾਂ ਦੇ ਸਾਰੇ ਕੰਮ ਆ ਉਹ ਜੁਝਾਰ ਦੇ ਸਕੂਲ ਗਏ ਤੀ ਕਰਦੇ ਆ ਵੀ ਨਾਰਮਲੀ ਟਾਈਮ ਹੋਊਗਾ 10 ਦਾ, 10 10:15 ਦਾ ਟਾਈਮ ਹੋਣਾ ਆ, ਕਿਉਂਕਿ 9:30 ਵਜੇ ਤਾਂ 9:22 ਤੇ ਜਹਾਰ ਘਰੋਂ ਜਾਂਦਾ ਆ। ਤੇ ਲਓ ਜੀ, ਆਪਾਂ ਡਸਟਿੰਗ ਕਰਤੀ ਆ ਤੇ ਚੰਗੀ ਤਰ੍ਹਾਂ ਹੁਣ ਬੈੱਡ ਸ਼ੀਟ ਵੀ ਚੇਂਜ ਕਰ ਦਾਂਗੇ। ਤੇ ਹੁਣ ਧੁੱਪਾਂ ਬਹੁਤ ਵਧੀਆ ਲੱਗਣ ਲੱਗ ਗਈ ਆ। ਤੇ ਹੁਣ ਹੌਲੀ ਹੌਲੀ ਕਰਕੇ ਆਪਾਂ ਇੱਦਾਂ ਸਾਰੇ ਮਤਲਬ ਜਿੰਨੀਆਂ ਵੀ ਹੈ ਨਾ ਧੁੰਦ ਦੇ ਵਿੱਚ ਨਹੀਂ ਕੱਪੜੇ ਬਿਸਤਰੇ ਧੋਤੇ ਗਏ ਹੈ ਨਾ, ਰਜਾਈਆਂ ਦੇ ਕਵਰ ਕੁਵਰ ਧੋਣੇ ਆ ਤੇ ਹੁਣ ਧੋਵਾਂਗੇ। ਹੁਣ ਤਾਂ ਬਸ ਐਂ ਹੋ ਗਿਆ ਵੀ 2 ਕੁ ਦਿਨ ਧੁੱਪ ਵਧੀਆ ਲੈ ਲਈਏ।
ਲਓ ਜੀ, ਲਾਈਟ ਆ ਗਈ, ਦੁਬਾਰਾ ਨਾ ਭੱਜੇ, ਉਸ ਤੋਂ ਪਹਿਲਾਂ ਆਪਾਂ ਮੌਕਾ ਸੰਭਾਲ ਲਈਏ, ਕੱਪੜੇ ਮਸ਼ੀਨ ਤੋਂ ਬਾਹਰ ਨਾ ਹੋ ਜਾਣ। ਕੱਪੜਿਆਂ ਤੋਂ ਬਾਹਰ ਹੋ ਜਾਂਦਾ ਹੁੰਦਾ ਬੰਦਾ, ਤੇ ਹੁਣ ਕੱਪੜੇ ਮਸ਼ੀਨ ਤੋਂ ਬਾਹਰ ਨਾ ਹੋ ਜਾਣ, ਉਦੋਂ ਪਹਿਲਾਂ ਆਪਾਂ ਮਸ਼ੀਨ ਲਾ ਦਈਏ। ਪਾਣੀ ਗਰਮ ਆ। ਬਹੁਤ ਜ਼ਿਆਦਾ ਕੰਮ ਅੱਜ, ਬਹੁਤ ਜ਼ਿਆਦਾ ਕੰਮ ਕਰਨਾ। ਧੁੱਪ ਵੀ ਲੱਗਿਆ ਹੀ, ਹਵਾ ਬਹੁਤ ਚੱਲਦੀ ਆ ਬਾਹਰ, ਤੇ ਜਲਦੀ ਜਲਦੀ ਕੰਮ ਕਰ ਲਈਏ ਹੁਣ ਆਪਾਂ, ਠੀਕ ਆ ਜੀ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਐਂਡ ਚੈਨਲ ਤੇ ਪਹਿਲੀ ਵਾਰੀ ਉਹਨਾਂ ਨੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ।
ਅੱਜ ਤਾਂ ਉੱਡਣੀ ਪਈ ਹੈ।
ਬਹੁਤ ਨੇ ਕੁਛ ਆ, ਬੈੱਡ ਸੀਟ ਹੋ ਗਈ ਤੇ ਬਾਕੀ ਸਾਰੇ ਆ ਗਏ।
ਅੱਜ ਤਾਂ ਡੋਲੇ ਦੀ ਉਹ ਆਉਂਦੀ ਹੈ।
ਅੱਜ ਤਾਂ ਦੇਖ ਲਓ ਲੈ, ਖਿਲਰਦੇ ਹੀ ਆਉਂਦੇ ਆ ਕੱਪੜੇ।
ਹੂੰ।
ਕਿੰਨੀਆਂ ਦਾ ਚੁੰਨੀਆਂ ਜਾਂਦੀਆਂ ਜੇ, ਮੇਰੀਆਂ ਟੰਗੀਆਂ ਹੋਈਆਂ ਹੱਥ ਪੂੰਝਣ ਵਾਸਤੇ, ਆਦਤ ਬਾਹਲੀ ਹੈ।
ਚੱਲ ਹੁਣ ਤਾਂ ਚੱਲ ਜਾਊਗਾ ਹੀ ਲੋੜੀ ਜਾਂਦੀ।
ਹੋਰ ਨਹੀਂ ਜਾਊਗਾ, ਆਪਾਂ ਭੇਜ ਦਾਂਗੇ,
ਭਜਾ ਦਾਂਗੇ ਭੱਜ ਭੱਜ ਕੇ,
ਭਜਾ ਦਾਂਗੇ ਕਿਸੇ ਪਾਸੇ।
ਤੱਤਾ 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 ਕਰਕੇ ਭਜਾ ਦਾਂਗੇ।
ਆਹੋ।
ਤੇ ਲਓ ਜੀ, ਜਿਵੇਂ ਤੁਸੀਂ ਦੇਖ ਹੀ ਲਿਆ, ਬਹੁਤ ਸਾਰੇ ਕੱਪੜੇ ਨੇ ਅੱਜ ਧੋਣ ਨੂੰ, ਬਹੁਤ ਹੀ ਜ਼ਿਆਦਾ। ਬਾਕੀ ਰਹਿੰਦੇ ਖੁੰਦੇ ਜਿਹੜੇ ਖੁੰਟਿਆਂ ਖੁੰਟਿਆਂ ਤੇ ਲਟਕਦੇ ਸੀਗੇ ਹਨਾ, ਉਹ ਮੈਂ ਲਾਹ ਲਿਆਈ। ਜਿਹੜੇ ਬਾਕੀ ਲਾਹ ਲਾ ਕੇ ਸਿੱਟੇ ਹੋਏ ਸਾਰੇ ਜਾਣਿਆਂ ਨੇ, ਉਹ ਤਾਂ ਹੈਗੇ ਹੀ ਹੈਗੇ ਨੇ। ਤੇ ਹੁਣ ਆਪਾਂ ਲਾ ਦਿੰਦੇ ਹਾਂ ਮਸ਼ੀਨ ਤੇ ਮਸ਼ੀਨ 'ਚ ਪਾ ਦਿੰਦੇ ਹਾਂ ਕੱਪੜੇ। ਗਰਮ ਪਾਣੀ ਆ, ਮਿੰਟੋ ਮਿੰਟੀ ਕੱਪੜੇ ਧੋਤੇ। ਬਸ ਇਹ ਐਂ ਲੱਗਦਾ ਹੁੰਦਾ ਵੀ ਢੇਰ ਆ ਕੱਪੜਿਆਂ ਦਾ, ਬਾਅਦ ਦੇ ਵਿੱਚ ਤਾਂ ਥੋੜ੍ਹੇ ਹੀ ਲੱਗਦੇ ਆ ਜਦੋਂ ਧੋਣ ਲੱਗਦੇ ਆ। ਤੇ ਲਓ ਜੀ, ਹੁਣ ਆਪਾਂ ਕੱਪੜੇ ਧੋਤੇ ਸਾਰੇ। ਕੱਪੜੇ ਧੋਂਦੇ ਹੋਏ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀਗੀ। ਤੇ ਜਿਹੜੇ ਸੀਗੇ ਨਿਊ ਨਿਊ, ਉਹ ਤਾਂ ਆਪਾਂ ਪਾ ਲਏ ਥੱਲੇ ਹੀ ਸੁੱਕਣੇ ਤੇ ਬਾਕੀ ਸਾਰੇ ਉੱਪਰ ਪਾ ਜਾਂਦੇ। ਤੇ ਹੁਣ ਜਿਹੜਾ ਕੱਪੜੇ ਧੋ ਕੇ ਬਾਅਦ ਦੇ ਵਿੱਚ ਪਾਣੀ ਆਪਣਾ ਜਿਹੜਾ ਬਚਿਆ, ਉਹਦੇ ਨਾਲ ਆਪਾਂ ਸਾਰੇ ਫਰਸ਼ ਧੋ ਲਾਂਗੇ ਚੰਗੀ ਤਰ੍ਹਾਂ। ਤੇ ਨਾਲੇ ਤਾਂ ਆਪਣੇ ਫਰਸ਼ ਧੋਤੇ ਜਾਣਗੇ ਤੇ ਨਾਲੇ ਪਾਣੀ ਦੀ ਬਚਤ ਹੋ ਜੂ ਤੇ ਨਾਲੇ ਪਾਣੀ ਵੇਸਟ ਵੀ ਨਹੀਂ ਜਾਊਗਾ, ਹਨਾ। ਤੇ ਇੱਥੇ ਕੱਪੜੇ ਧੋਣ ਦੀ ਇਹ ਮੌਜ ਆ। ਉੱਪਰ ਕੱਪੜੇ ਧੋਣ ਦਾ ਬਸ ਇਹੀ ਸੀਗਾ ਹਨਾ, ਇੱਕ ਤਾਂ ਗਰਮ ਪਾਣੀ ਉੱਪਰ ਚੜਾਉਣਾ ਬਹੁਤ ਔਖਾ ਸੀ ਤੇ ਦੂਜਾ ਪਾਣੀ ਵੇਸਟ ਬਹੁਤ ਜਾਂਦਾ ਸੀ। ਫਿਰ ਸਾਰਾ ਪਾਣੀ ਜਿਹੜਾ ਟੱਬ ਭਰੇ ਹੁੰਦੇ ਸੀ ਨਾ, ਉਹ ਡੋਲਣਾ ਪੈ ਜਾਂਦਾ ਸੀ। ਇੱਥੇ ਹੁਣ ਨਾਲ ਦੀ ਨਾਲ ਫਰਸ਼ ਧੋਤੇ ਜਾਂਦੇ ਆ, ਸਾਫ਼ ਹੋ ਜਾਂਦਾ ਸਾਰਾ, ਵਧੀਆ ਹੋ ਜਾਂਦਾ ਆ।
ਤੇ ਬਸ ਬਾਕੀ ਇਹੀ ਆ ਹਨਾ, ਡੇਲੀ ਆਹ ਫਰਸ਼ ਧੋਣ ਦੀ ਆਦਤ ਹੀ ਆ ਭਾਈ, ਹੁਣ ਕੀ ਕਰੀਏ, ਸਾਨੂੰ ਆਦਤ ਬਣੀ ਹੈ, ਕਿਉਂਕਿ ਗਰਮੀ ਦੇ ਵਿੱਚ ਤਾਂ ਪਸ਼ੂ ਬਾਹਰ ਕੱਢੇ ਹੁੰਦੇ ਨੇ, ਗੋਹਾ ਗੋਹਾ ਹੁੰਦਾ, ਸਰਦੀ ਦੇ ਵਿੱਚ ਵੀ ਬਸ ਮੈਨੂੰ ਤਾਂ ਆਦਤ ਹੀ ਆ, ਮੈਨੂੰ ਵਧੀਆ ਲੱਗਦਾ ਹੈ ਬਸ ਰੋਜ਼ ਸਾਫ਼ ਸੁਥਰਾ ਘਰ, ਚਾਹੇ ਕੁਛ ਵੀ ਹੋ ਜਾਵੇ, ਵੀ ਵਧੀਆ ਲੱਗਦਾ ਆ ਹਨਾ।
ਲਓ ਜੀ, ਪਹੁੰਚ ਗਏ ਆਪਾਂ ਆਪਣੀ ਪੁਰਾਣੀ ਮੰਜ਼ਿਲ ਤੇ। ਸਾਹ ਚੜ ਗਿਆ ਮੈਨੂੰ। ਹੁਣ ਇੱਥੇ ਪਾ ਦਈਏ ਆਪਾਂ ਕੱਪੜੇ ਸੁੱਕਣੇ। ਐਡੀ ਟੋਕਰੀ ਭਰ ਲਿਆਂਦੀ ਕੱਪੜਿਆਂ ਦੀ, ਇੱਕ ਬਾਲਟੀ ਭਰ ਲਿਆਂਦੀ। ਹੁਣ ਇੱਥੇ ਸੁੱਕਣੇ ਪਾ ਜਾਈਏ ਤੇ ਫੇਰ ਜਾ ਕੇ ਹਾਲੇ ਭਾਂਡੇ ਧੋਣੇ ਨੇ। ਟਾਈਮ ਪਤਾ ਨਹੀਂ 1:30 ਵੱਜ ਗਿਆ, ਪਤਾ ਨਹੀਂ ਕੀ ਵੱਜ ਗਿਆ। ਅੱਜ ਧੁੱਪ ਦਾ ਲਾਹਾ ਬਹੁਤ ਜ਼ਿਆਦਾ ਆ। ਤੇ ਹੁਣ ਫਟਾਫਟ ਕੱਪੜੇ ਸੁੱਕਣੇ ਪਾ ਦੇਵਾਂ, ਫੇਰ ਦੇਖਦੇ ਆ, ਫੇਰ ਮਿਲਦੇ ਆ। ਭਾਂਡੇ ਭੁੰਡੇ ਬਾਹਰ ਕੱਢ ਕੇ ਧੋਣੇ ਆ, ਸਾਰੇ ਭਾਂਡੇ ਬਾਹਰ ਲੈ ਕੇ ਜਾਂਦੇ ਆ ਕੱਢ ਕੇ। ਹਾਲਤ ਦੇਖੋ ਕੀ ਹੋਈ ਪਈ ਆ। ਜਦੋਂ ਕੰਮ ਨੂੰ ਲੱਗ ਜਾਓ ਫਿਰ ਹਾਲਤ ਨਹੀਂ ਦੇਖੀ ਦੀ ਹੁੰਦੀ। ਤੇ ਵੀਡੀਓ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਠੀਕ ਆ ਜੀ। ਚਲੋ ਮੈਂ ਹੁਣ ਕੱਪੜੇ ਸੁੱਕਣੇ ਪਾ ਲਵਾਂ, ਠੀਕ ਆ ਜੀ।
ਤੇ ਲਓ ਜੀ, ਹੁਣ ਫਟਾਫਟ ਫਟਾਫਟ ਕੱਪੜੇ ਸੁੱਕਣੇ ਪਾ ਕੇ ਚੱਲੀਏ ਥੱਲੇ ਨੂੰ। ਤੇ ਹਾਲੇ ਮੈਂ ਨਹਾਉਣਾ ਸੀ ਤੇ ਆਪਣੇ ਕਿਚਨ ਦੇ ਵਿੱਚ ਭਾਂਡੇ ਪਏ ਸੀ ਧੋਣ ਵਾਲੇ, ਉਹ ਧੋਣੇ ਆ। ਹਾਲੇ ਬਹੁਤ ਸਾਰਾ ਕੰਮ ਹੁੰਦਾ ਆ ਨਾ, ਵੀ ਬਸ ਇਕੱਲੇ ਬੰਦੇ ਨੂੰ ਇਹ ਹੁੰਦਾ ਵੀ ਜਿੱਥੇ ਲੱਗ ਗਿਆ ਉੱਥੇ ਹੀ ਕੰਮ ਹੋਊਗਾ ਹਨਾ, ਵੀ ਜਾਂ ਕੱਪੜੇ ਧੋਣਗੇ ਜਾਂ ਭਾਂਡੇ ਧੋ ਹੋਣਗੇ ਹਨਾ।
ਲਓ ਜੀ, ਟਾਈਮ ਆ ਜਿਹੜਾ ਪੂਰਾ 4 ਵਜੇ ਦਾ ਆ।
ਮੇਰੇ ਵੱਲ ਕੈਮਰਾ।
ਲਓ ਜੀ, ਜੁਝਾਰ ਦੀ ਕਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਓਏ ਹੋਏ, ਅੱਜ ਬਿਨਾਂ ਕਹੇ ਜੁਝਾਰ ਨੇ ਸਤਿ ਸ਼੍ਰੀ ਅਕਾਲ ਬੁਲਾਤੀ। ਕੀ ਹਾਲ ਚਾਲ ਨੇ?
ਠੀਕ ਹੈ।
ਹਾਂ, ਆ ਟੈਚੀ ਜਿਹਾ ਸਾਨੂੰ ਦੇ ਦੇ।
200 ਰੁਪਏ ਦੇ ਆ। ਹਾਂ, ਮੈਂ ਬਾਟੇ ਕੇ ਤੁਹਾਡਾ
ਦੇ ਲੋ, ਆਪਣੀਆਂ ਵੀ ਜਮੈਟਰੀ ਬਾਕਸ ਹੁੰਦੀਆਂ ਦੀਆਂ। ਜੁਝਾਰ ਦਾ ਜਮੈਟਰੀ ਬਾਕਸ ਕੀ ਹੁੰਦਾ? ਜਮੈਟਰੀ ਬਾਕਸ ਦੇਖੋ, ਕਿੱਟ ਟੈਚੀ ਆ, ਟੈਚੀ।
ਕਿੱਟਾ। ਹਾਂ, ਜਮੈਟੀ ਬਾਕਸ ਨੇ ਇਹ ਪੈਨ ਨਿਕਲਿਆ।
ਤੂੰ ਤਾਂ ਮੇਰੇ ਬਰੀ ਵਾਲੇ ਦਾ ਟੈਚੀ ਨਾਲ ਵੱਧ ਘੈਂਟ ਟੈਚੀ।
Happy birthday.
ਨੀ ਮੈਂ ਮਰਾਂ, ਹਾਏ ਹਾਏ। ਦਿਖਾਈ ਵੀਡੀਓ ਤੇ ਦਿਖਾ ਦੇ। ਬੱਲੇ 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 ਬੱਲੇ, ਇੰਨੇ ਸਾਰੇ ਪੈਨਾਂ ਨਾਲ ਲਿਖਦਾ ਹੁੰਦਾ।
ਹਾਂ, ਜਦ ਲੋੜ ਪੈਂਦੀ ਹੈ।
ਕੋਈ ਤੇਰੇ ਡੈਡੀ ਤੈਨੂੰ ਲੈ ਲੈ ਕੇ ਦਿੰਦਾ। ਤੇ ਚਲੋ ਜੀ, ਦੇਖੋ।
ਕੀ ਤੁਹਾਡਾ ਪਾਪਾ ਤੁਹਾਨੂੰ ਲੈ ਦੇ ਹੀ ਦਿੱਤਾ ਸੀ?
ਮੈਨੂੰ ਤਾਂ ਸ਼ੀਸ਼ੇ 'ਚ ਵੀਡੀਓ ਨਹੀਂ ਬਣਾਉਣੀ ਆਉਂਦੀ।
ਹੁਣ ਆਪਣਾ ਪੈਰਾ ਹੀ ਦੇਖਦੀ ਨਹੀਂ।
ਹੁਣ ਦੇਖੋ।
ਹਾਂ, ਦੇਖੋ।
ਠੰਡ ਲੱਗਦੀ ਅੰਦਰ ਤਾਂ, ਬਾਹਰ ਠੀਕ ਆ, ਵਧੀਆ। ਬਾਹਰ ਤਾਂ ਅੱਜ ਧੁੱਪ ਬਾਹਲੀ ਸੋਹਣੀ ਆ। ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਮੇਰਾ ਮੂੰਹ ਦੇਖਦਾ। ਚੱਲ ਆਪਾਂ ਸ਼ੀਸ਼ੇ ਰਾਹੀਂ ਦੇਖ ਲੈਂਦੇ ਆ। ਦਿਖਦਾ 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 ਦਿਖਦਾ। ਇੱਥੇ ਰੱਖ ਕੇ ਵੀਡੀਓ ਬਣਾ ਲਿਆ ਕਰ ਏਦਾਂ, ਹਨਾ। ਤੇ ਮੈਂ ਸ਼ੈਂਪੂ ਸ਼ੈਂਪੂ ਲਾ ਲਿਆ ਹੈ।
ਹਾਂ, ਠੀਕ ਆ, ਠੀਕ। ਨਹੀਂ ਨਹੀਂ।
ਤੇਰਾ ਬੈਗ।
ਬੈਗ ਤੇਰਾ ਤੇਰੇ ਡੈਡੀ ਨੇ ਕਿੱਥੇ ਰੱਖਿਆ?
ਆ ਦੇ ਤੇਰੇ ਦੇਤਾ ਜਨ ਸ਼ੈਂਪੂ ਸ਼ੈਂਪੂ ਲਾ ਲਿਆ, 4 ਵੱਜ ਗਏ। ਹੁਣ ਵਾਲਾਂ ਨੂੰ ਤੇਲ ਤੂਲ ਲਾ ਲਈਏ ਤੇ ਫੇਰ ਬਾਹਰੋਂ ਕੱਪੜੇ ਕੁੱਪੜੇ ਨਾਲ ਤੁਹਾਨੂੰ ਬਾਹਰ ਧੁੱਪ ਦਿਖਾਉਣੇ ਆ।
ਇੱਥੋਂ ਠੀਕ ਆ ਮੰਮੀ ਲਈ।
ਹਾਂ, ਇੱਥੋਂ ਠੀਕ ਆ, ਇੱਥੋਂ ਵਧੀਆ ਲੱਗਦਾ।
ਨਹੀਂ ਨਹੀਂ ਆ ਰਿਹਾ ਇੱਥੇ।
ਤੂੰ ਨਹੀਂ ਆ ਰਿਹਾ ਹੈ, ਹੁਣ ਏਦਾਂ ਆ ਰਿਹਾ। ਤੇ ਚਲੋ ਇਹ ਬਾਹਰ ਚੱਲਦੇ ਆ, ਧੁੱਪ ਧੱਪ ਦੇਖਦੇ ਆ ਥੋੜੀ ਜਿਹੀ ਧੁੱਪ।
ਮੇਰੀ ਮੰਮੀ ਸੋਡੀ ਲੈ ਕੇ ਮੈਂ
ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ। ਤੇ ਅੱਜ ਸਵੇਰ ਦੀ ਮੈਂ ਉਸੇ ਖੁਸ਼ੀ ਦੇ ਵਿੱਚ ਹੀ ਸਮਝ ਲਓ ਕੰਮ ਕਰਦੀ ਫਿਰ ਜਾਂਦੀ ਆ। ਇੰਨੀ ਖੁਸ਼ੀ ਆ ਮੈਨੂੰ, ਇੰਨੀ ਖੁਸ਼ੀ ਆ ਵੀ ਮੈਂ ਦੱਸ ਨਹੀਂ ਸਕਦੀ। ਆਏ ਹਾਏ, ਉਹ ਖੁਸ਼ੀ 'ਚ ਨਾ ਮੇਰੇ ਤੇ ਗਲੋ ਆਈ ਜਾਂਦਾ।
ਮੈਨੂੰ ਦੱਸ ਮੈਂ
ਮੈਂ ਸੋਚ ਸੋਚ ਕੇ ਆਏ ਆਪਦੇ ਆਪ 'ਚ ਹੀ ਫੀਲ ਆਈ ਜਾਂਦਾ ਵੀ ਮੈਂ ਹਨਾ। ਤੇ ਜੁਝਾਰ ਨੂੰ ਨਹੀਂ ਦੱਸਦੀ ਗੀ ਮੈਂ, ਤੁਹਾਨੂੰ ਹੀ ਦੱਸੂਗੀ, ਤੈਨੂੰ ਬਾਅਦ 'ਚ ਦੱਸੂਗੀ, ਤੈਨੂੰ ਤਾਂ ਆਪ ਹੀ ਪਤਾ ਲੱਗ ਜਾਣਾ।
ਕਿਉਂ ਉਹ ਮਾਜਾ
ਮੈਂ ਵਾਲਾਂ ਦਾ ਕੀ ਕਰਿਆ ਹੋਇਆ, ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਘੈਂਟ ਹੇਅਰ ਸਟਾਈਲ ਪਿੱਛੇ ਤੇ ਭੂਤ ਬਣਿਆ ਹੋਇਆ। ਤੇ ਮੈਂ ਨਾ ਖਾਧੀ ਆ ਹੁਣੇ ਹੁਣੇ ਰੋਟੀ ਰੱਜ ਕੇ।
ਅੱਛਾ ਮੈਨੂੰ ਦੱਸ।
ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਮੈਂ 12-1 ਵਜੇ ਦੀ ਮੈਨੂੰ ਭੁੱਖ ਲੱਗੀ ਹੋਈ ਸੀ। ਫਿਰ ਮੈਂ ਸੋਚਿਆ ਵੀ ਹੁਣ ਕੰਮ ਕਰਕੇ ਰੋਟੀ ਖਾਂਦੇ ਆ, ਤੇ ਹੁਣ ਮੈਂ ਕੰਮ ਕਰਕੇ ਫਿਰ ਹੁਣ ਮੈਂ ਰੋਟੀ ਖਾਧੀ।
ਮੈਂ ਮੰਮੀ ਦੀ ਫਰੈਂਕ ਵੀਡੀਓ ਹੁਣ ਦੇਖੀ ਦੋ ਪਾਰਟ, ਹੁਣ ਇਹਦੀ ਵੀਡੀਓ ਦੇਖਣੀ ਪੈਣੀ ਆ।
ਅੱਛਾ, ਫਰੈਂਕ ਵੀਡੀਓ। ਚਲੋ ਮੈਂ ਤਾਂ ਉਹ ਕਰਦੀ ਆ, ਫੇਸ ਕੈਮਰਾ ਕਰਦੀ ਆ, ਪਤਾ ਨਹੀਂ ਲੱਗਦਾ ਮੈਨੂੰ, ਔਖਾ ਲੱਗਦਾ।
ਔਖਾ ਲੱਗ
ਚੱਕ ਲੈਣ ਦੇ ਆਏ ਵੀਡੀਓ ਮੈਨੂੰ ਵਧੀਆ ਲੱਗਦੀ ਆ। ਨਿਆਣੇ ਕਹਿ ਦਿੰਦੇ ਆ ਮੰਮਾ ਤੁਸੀਂ ਬੈਕ ਕੈਮਰੇ ਨਾਲ ਵੀਡੀਓ ਬਣਾਇਆ ਕਰੋ, ਮੇਰੇ ਤੋਂ ਬੈਕ ਕੈਮਰੇ ਨਾਲ ਬਣਦੀ ਨਹੀਂ, ਬਣਦੀ ਨਹੀਂ ਗੀ।
ਬਣਾ ਰਿਆ ਕਰ। ਆਈਫੋਨ ਕਿਉਂ ਲਿਆ ਦੱਸ ਫਿਰ?
ਆਈਫੋਨ ਬਸ, ਆਈਫੋਨ ਨੇ ਤਾਂ ਬਸ ਲੈ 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 ਲਿਆ, ਸ਼ੌਂਕ ਸੀ ਮੈਨੂੰ, ਲੈ ਲਿਆ।
ਕੁੱਟਾ ਲਾ ਦੇ ਜਾਈ ਪੇੜ ਤੇ ਜਾਈ।
ਭੇੜਤਾ ਦਰਵਾਜ਼ਾ। ਚਲ ਥੋੜੀ ਦੇਰ ਧੁੱਪ ਸੇਕਦੇ ਆ। ਤੇ ਰਿਓ ਪਾ ਵੀ ਦਿੱਤਾ, ਨੀਲਮ ਭਈਆ ਰਿਓ ਪਾਉਣ ਪਾ ਵੀ ਦਿੱਤਾ। ਥੱਲੇ ਅੰਦਰ ਵੀ ਆ ਕੇ ਕੱਪੜਾ ਕੁੱਪੜਾ ਚੱਕਦੇ, ਕੱਪੜਾ ਕੁੱਪੜਾ ਚੱਕਦੇ, ਕੱਪੜੇ ਕੁੱਪੜੇ ਚੱਕਦੇ ਆ, ਤਹਿਾਂ ਤੋਹਾਂ ਲਾ ਲਈਏ। ਜਿਹੜੇ ਨਵੇਂ ਨਵੇਂ ਸੀਗੇ ਉਹ ਮੈਂ ਸਾਰੇ ਥੱਲੇ ਹੀ ਸੁੱਕਣੇ ਪਾ ਲਏ, ਜਿਹੜੇ ਆਪਣੇ ਰੈਗੂਲਰ ਰੂਟੀਨ ਵਾਲੇ ਸੀਗੇ ਉਹ ਉੱਪਰ ਸੁੱਕਣੇ ਪਾਏ ਹੋਏ ਆ। ਫਿਰ ਮੈਂ ਕਿਹਾ ਇਹ ਉਹ ਹੋ ਜਾਣਗੇ, ਸੁੱਕ ਜਾਣਗੇ, ਇਹਨਾਂ ਨੂੰ ਤਹਿਾਂ ਲਾ ਕੇ ਰੱਖ ਦਿੰਦੇ ਆ ਅਲਮਾਰੀ 'ਚ। ਪਾ ਵੀ ਦਿੱਤਾ ਰਿਓ, ਮੈਂ ਤਾਂ ਕੀ ਪਾਤਾ।
ਮੌਜ ਦੇ ਵੀ ਉੱਕਣੇ ਹੋ ਕੇ ਪਤਾ ਸੰਗਲੇ ਪਤਾ ਖਿੱਚੀ ਜਾਂਦੀਆਂ ਜੀ ਆਪਣੀਆਂ।
ਤੇਲ ਲਾਓ ਸਰੋਂ ਦਾ।
ਉਹ ਪਾਉਣੀ ਆ।
ਲਓ ਜੀ, ਚਾਹ ਪੀ ਲਈ। ਇੰਨੀ ਖੁਸ਼ੀ ਖੁਸ਼ੀ ਹੋਈ ਪਈ ਆ ਮੈਨੂੰ, ਇੰਨੀ ਖੁਸ਼ੀ ਹੋਈ ਪਈ ਆ, ਮੈਂ ਚਾਹ ਪੀਣੀ ਭੁੱਲ ਗਈ। ਦੁਬਾਰਾ ਤੋਂ ਗਰਮ ਕਰਕੇ ਲੈ ਕੇ ਆਈ ਆ, ਮੈਂ ਪਾ ਕੇ ਗਲਾਸ 'ਚ ਰੱਖ ਕੇ ਭੁੱਲ ਗਈ। ਅੱਜ ਮੈਂ ਲਾਉਣੀ ਆ ਨੇਲ ਪੇਂਟ, ਜੀ ਕਰਿਆ ਮੇਰਾ, ਤੇ ਨਾਲ ਲਾਉਣਾ ਵਾਲਾਂ ਦੇ ਵਿੱਚ ਤੇਲ ਬਦਾਮ ਦਾ, ਬਦਾਮਾਂ ਦਾ ਤੇਲ ਆ, ਬਦਾਮ ਰੋਗਨ।
ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਖੁਸ਼ੀ ਦੇ ਵਿੱਚ ਮੈਂ ਅੱਜ ਸਾਰਾ ਕੰਮ ਕਰ ਲਿਆ ਤੇ ਅੱਜ ਸਾਰਾ ਦਿਨ ਮੈਨੂੰ ਇੰਨਾ ਵਧੀਆ ਫੀਲ ਹੋਇਆ ਨਾ, ਮੈਂ ਮਤਲਬ ਸਾਰਾ ਕੰਮ ਖੁਸ਼ੀ-ਖੁਸ਼ੀ 'ਚ ਹੀ ਕਰ ਲਿਆ। ਬਈ ਨਾਲੇ ਦੇਖ ਲਓ, ਅੱਜ ਮੈਂ ਨਾ ਨੇਲ ਪੇਂਟ ਲਾਉਣ ਦਾ ਵੀ ਜੀਅ ਕੀਤਾ। ਨਹੀਂ, ਮੈਂ ਬਿਲਕੁਲ ਵੀ ਨਹੀਂ ਇੱਦਾਂ ਦੀਆਂ ਚੀਜ਼ਾਂ ਹੈ ਨਾ, ਮੈਨੂੰ ਬਸ ਹੁਣ ਕਦੇ ਕਦੇ ਜੀਅ ਨਹੀਂ ਕਰਦਾ ਹੈਗਾ ਵੀ ਮਤਲਬ ਕਦੇ ਨੇਲ ਪੇਂਟ ਲਾ ਲਵਾਂ ਜਾਂ ਮੈਂ ਕਦੇ ਹੈ ਨਾ ਉਹ ਕਰ ਲਵਾਂ, ਮੇਕਅਪ ਕਰ ਲਵਾਂ ਜਾਂ ਮੈਂ ਕੋਈ ਹੇਅਰ ਸਟਾਈਲ ਕਰ ਲਵਾਂ, ਬਸ ਮੇਰਾ ਜੀਅ ਹੀ ਨਹੀਂ ਕਰਦਾ ਹੈਗਾ ਹੈ ਨਾ। ਅਤੇ ਉਹ ਖੁਸ਼ਖਬਰੀ ਕੀ ਆ, ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਜੇਕਰ ਤੁਸੀਂ ਹੁਣ ਇੱਥੇ ਤੱਕ ਆਏ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਅਤੇ ਉਹ ਖੁਸ਼ਖਬਰੀ ਇਹ ਆ ਵੀ ਜਿਵੇਂ ਤੁਸੀਂ ਸ਼ੁਰੂਆਤ 'ਚ ਦੇਖ ਲਿਆ ਨਾ ਵੀ ਅੱਜ ਮੈਂ ਦਾਲ ਜਿਹੜੀ ਸਬਜ਼ੀ ਬਣਾ ਲਈ ਆ ਹੈ ਨਾ, ਅਤੇ ਸ਼ਾਮ ਨੂੰ ਹੁਣ ਕੋਈ ਵੀ ਸਬਜ਼ੀ, ਦਾਲ ਸਬਜ਼ੀ ਕੁਛ ਨਹੀਂ ਬਣਾਉਣਾ, ਮੈਂ ਫਰੀ ਆ ਹੁਣ ਹੈ ਨਾ। ਜਿਵੇਂ ਕਿ 4 ਵੱਜ ਗਏ ਸੀਗੇ, 4 ਤੋਂ ਹੁਣ 6-7 ਤੱਕ ਮੈਂ ਬਿਲਕੁਲ ਫਰੀ ਆ, ਬਸ ਆਟਾ ਗੁੰਨਣਾ ਅਤੇ ਰੋਟੀ ਬਣਾਉਣੀ ਆ। ਮੇਰੇ ਲਈ ਤਾਂ ਇਹੀ ਬਹੁਤ ਵੱਡੀ ਖੁਸ਼ੀ ਆ ਵੀ ਅੱਜ ਸ਼ਾਮ ਨੂੰ ਮੈਂ ਕੋਈ ਸਬਜ਼ੀ ਨਹੀਂ ਬਣਾਉਣੀ, ਮੈਂ ਟੈਨਸ਼ਨ ਫਰੀ ਆ ਹੈ ਨਾ। ਅਤੇ ਮੈਨੂੰ ਲੱਗਦਾ ਇਹ ਬਹੁਤ ਸਾਰੀਆਂ ਭੈਣਾਂ ਨੂੰ ਇੱਦਾਂ ਹੈ ਨਾ ਖੁਸ਼ੀ ਹੁੰਦੀ ਹੋਣੀ ਆ ਵੀ ਜਦੋਂ ਉਹਨਾਂ ਦਾ ਸਵੇਰੇ ਦਾਲ ਸਬਜ਼ੀ ਬਣ ਜਾਵੇ ਅਤੇ ਸ਼ਾਮ ਨੂੰ ਬਿਲਕੁਲ ਵੀ ਦਿਮਾਗ ਦੇ ਵਿੱਚ ਕੋਈ ਟੈਨਸ਼ਨ ਨਹੀਂ ਕਿਸੇ ਵੀ ਤਰ੍ਹਾਂ ਦੀ। ਨਹੀਂ ਤਾਂ ਨਾ ਵੀ ਮਤਲਬ ਸਵੇਰ ਦੀ ਰੋਟੀ ਖਾਧੀ ਨਹੀਂ ਯਾਰ, ਟੈਨਸ਼ਨ ਸ਼ੁਰੂ ਹੋ ਜਾਂਦੀ ਆ। ਵੀ ਅੱਜ ਮੈਂ ਇੰਨੀ ਖੁਸ਼ ਆ ਵੀ ਮੈਨੂੰ ਬਿਲਕੁਲ ਵੀ ਟੈਨਸ਼ਨ ਨਹੀਂ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਕੋਈ ਹੋਰ ਗੱਲ ਦਿਮਾਗ 'ਚ ਨਹੀਂ ਹੈਗੀ। ਮੈਂ ਤਾਂ ਬਸ ਸਾਰੀ ਦਿਹਾੜੀ ਬਸ ਸਾਰਾ ਕੰਮ ਕੀਤਾ, ਬਸ ਇਸੇ ਖੁਸ਼ੀ ਦੇ ਵਿੱਚ ਕਰ ਲਿਆ ਵੀ ਅੱਜ ਮੈਂ ਸ਼ਾਮ ਨੂੰ ਕੋਈ ਸਬਜ਼ੀ ਨਹੀਂ ਬਣਾਉਣੀ, ਕੋਈ ਦਾਲ ਨਹੀਂ ਬਣਾਉਣੀ, ਕਿਸੇ ਨੂੰ ਪੁੱਛਣਾ ਨਹੀਂ ਅੱਜ ਕੀ ਬਣਾਵਾਂ, ਕੀ ਖਾਣਾ। ਬਸ ਮੈਂ ਇਸੇ ਖੁਸ਼ੀ ਦੇ ਵਿੱਚ ਹੈ ਨਾ ਦਾਲ ਸਬਜ਼ੀ ਬਣੀ ਹੋਈ ਆ, ਬਸ ਆਹੀ ਖੁਸ਼ੀ ਮੇਰੇ ਲਈ ਬਹੁਤ ਆ। ਮੈਨੂੰ ਲੱਗਦਾ ਹਾਊਸ ਵਾਈਫ ਲਈ ਤਾਂ ਇੱਦੂ ਵੱਡੀ ਕੋਈ ਖੁਸ਼ੀ ਦੀ ਗੱਲ ਹੋ ਹੀ ਨਹੀਂ ਸਕਦੀ ਹੈਗੀ। ਮੈਂ ਅੱਜ ਸਾਰਾ ਦਿਨ ਬਸ ਖੁਸ਼ੀ ਖੁਸ਼ੀ ਭੱਜੀ ਭੱਜੀ ਦੇ ਵਿੱਚ ਕੰਮ ਕਰਦੀ ਫਿਰੀ ਗਈ ਹੈ ਨਾ। ਤੇ ਲਓ ਜੀ, ਹੁਣ ਆਪਾਂ ਕੱਪੜਿਆਂ ਦੀਆਂ ਤਹਿਾਂ ਵੀ ਲਾ ਲਈਆਂ ਤੇ ਧੁੱਪ ਇੰਨੀ ਸੋਹਣੀ ਲੱਗੀ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਐਂਡ we ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।